ਲਓ ਜੀ, ਰਾਜਨੀਤੀ ਦੇ ਅਖਾੜੇ 'ਚੋਂ ਇੱਕ ਵਾਰ ਫਿਰ ਇੱਕ ਤਾਜ਼ਾ ਖਬਰ ਨਿਕਲ ਕੇ ਆ ਰਹੀ ਹੈ ਤੇ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗ ਚੁੱਕਾ ਹੈ। ਪਠਾਨ ਮਾਜਰਾ ਤੋਂ ਬਾਅਦ ਅੱਜ ਪੰਜਾਬ ਪੁਲਿਸ ਨੇ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ manjindersinghlalpura ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਮੁਤਾਬਿਕ ਇਹ ਮਾਮਲਾ ਤਿੰਨ ਮਾਰਚ ਦੋ ਹਜ਼ਾਰ ਤੇਰਾਂ ਦਾ ਹੈ, ਜਿੱਥੇ ਕਿ ਇੱਕ ਮੈਰਿਜ ਪੈਲੇਸ ਵਿੱਚ ਇੱਕ ਵਿਆਹ ਸਮਾਗਮ ਦੌਰਾਨ ਅ, manjindersinghlalpura ਦੇ ਉੱਤੇ ਇੱਕ ਲੜਕੀ ਨਾਲ ਛੇੜਛਾੜ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਸੀ। ਹੁਣ ਕਰੀਬ ਬਾਰਾਂ ਸਾਲ ਤੋਂ ਬਾਅਦ ਇਸ ਮਾਮਲੇ ਵਿੱਚ ਅਦਾਲਤ ਨੇ ਆਪਣਾ ਫੈਸਲਾ ਸੁਣਾਇਆ ਹੈ ਔਰ manjindersinghlalpura ਸਮੇਤ ਕਰੀਬਨ ਬਾਰਾਂ ਲੋਕਾਂ ਨੂੰ ਇਸ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਔਰ ਅੱਜ ਦੀ ਜੋ ਜਾਣਕਾਰੀ ਹੈ ਉਸ ਵਿੱਚ ਮਨਜਿੰਦਰ ਸਿੰਘ ਵਿਧਾਇਕ manjindersinghlalpura ਸਮੇਤ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਔਰ ਇਹ ਮਾਮਲਾ ਜੋ ਹੈ ਹਰਵਿੰਦਰ ਕੌਰ ਉਰਫ ਉਸਮਾ ਨਾਮ ਦੀ ਲੇਡੀ, ਜੋ ਕਿ ਉਸਮਾ ਪਿੰਡ ਦੀ ਰਹਿਣ ਵਾਲੀ ਸੀ, ਵਿਆਹ ਸਮਾਗਮ ਦੇ ਵਿੱਚ manjindersinghlalpura ਵੱਲੋਂ ਉਸ ਨਾਲ ਛੇੜਛਾੜ ਕੀਤੀ ਜਾਂਦੀ ਹੈ ਔਰ ਕੁੱਟਮਾਰ ਕੀਤੀ ਜਾਂਦੀ ਹੈ। ਮਾਮਲਾ ਦਰਜ ਹੁੰਦਾ ਹੈ ਤਿੰਨ ਮਾਰਚ ਦੋ ਹਜ਼ਾਰ ਤੇਰਾਂ ਨੂੰ। ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਸ਼ੁਰੂ ਹੁੰਦੀ ਹੈ ਔਰ ਅੱਜ ਮਾਣਯੋਗ ਅਦਾਲਤ ਨੇ, ਸੈਸ਼ਨ ਜੱਜ ਪ੍ਰੇਮ ਜੀ ਨੇ ਇਸ ਮਾਮਲੇ ਦੇ ਵਿੱਚ ਵਿਧਾਇਕ manjindersinghlalpura ਸਮੇਤ ਬਾਰਾਂ ਲੋਕਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ ਔਰ lalpura ਸਮੇਤ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੀ ਜੋ ਸੁਣਵਾਈ ਹੈ ਉਹ ਬਾਰਾਂ ਸਤੰਬਰ ਨੂੰ ਕੀਤੀ ਜਾਵੇਗੀ। ਉਸ ਵਿੱਚ ਸਾਰੇ ਦੋਸ਼ੀਆਂ ਨੂੰ ਸਜ਼ਾ ਸੁਣਾਈ ਜਾਵੇਗੀ। ਉਸ ਤੋਂ ਬਾਅਦ ਵਿਧਾਇਕ ਇਸ ਦੀ ਅਪੀਲ ਜੋ ਹੈ ਉਹ ਹਾਈ ਕੋਰਟ ਵਿੱਚ ਕਰ ਸਕਦੇ ਨੇ, ਆਪਣੀ ਦਲੀਲ ਰੱਖ ਸਕਦੇ ਨੇ। ਫਿਲਹਾਲ ਦੀ ਘੜੀ ਵਿਧਾਇਕ ਸਮੇਤ ਅੱਠ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਅੱਗੇ ਦੀ ਕਾਰਵਾਈ ਜੋ ਹੈ ਉਹ ਜਾਰੀ ਹੈ।